ਇਹ ਦੋ ਤਸਵੀਰਾਂ ਦੇਖ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਇੱਕ ਪਾਸੇ ਪਰਿਵਾਰ ਪੁੱਤ ਨੂੰ ਫੌਜ ਦੀ ਵਰਦੀ 'ਚ ਡਿਊਟੀ ਤੇ ਜਾਂਦੇ ਦੇਖ ਕੇ ਕਿੰਨਾ ਖੁਸ਼ ਨਜ਼ਰ ਆ ਰਿਹਾ ਹੈ। ਮਾਂ ਵਾਰ-ਵਾਰ ਪੁੱਤ ਦਾ ਮੂੰਹ ਚੁੰਮ ਰਹੀ ਹੈ, ਉਸ ਨੂੰ ਗਲਵੱਕੜੀ ਪਾ ਰਹੀ ਹੈ, ਪਰ ਦੂਜੇ ਪਾਸੇ ਉਸੇ ਪੁੱਤ ਦੀ ਤਿਰੰਗੇ 'ਚ ਲਿਪਟੀ ਲਾਸ਼। ਇਸ ਮਾਂ ਨੂੰ ਉਸ ਵੇਲੇ ਨਹੀਂ ਸੀ ਪਤਾ ਕਿ ਉਹ ਆਖਰੀ ਵਾਰ ਆਪਣੇ ਪੁੱਤ ਨੂੰ ਇੰਜ ਮਿਲ ਰਹੀ ਹੈ, ਉਸ ਨੂੰ ਜੱਫੀ ਪਾ ਰਹੀ ਹੈ, ਉਸ ਦਾ ਮੂੰਹ ਚੁੰਮ ਰਹੀ ਹੈ। ਜਵਾਨ ਪੁੱਤ ਲਈ ਵਿਲਕਦੀ ਇਸ ਮਾਂ ਨੂੰ ਦੇਖ ਕੇ ਹਰ ਕਿਸੇ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਆਏ।
ਪੁੱਤ ਮਾਂ ਦੇ ਵਰਲਾਪ, ਪੁੱਤ ਸੁਣਦਾ ਨਹੀਂ। ਕਾਸ਼ਦੀਪ ਓਏ, ਕਾਸ਼ਦੀਪ ਓਏ, ਹਾਏ ਪੁੱਤ, ਤੇਰੇ ਤੇ ਮਾਣ ਕਰਾਂ ਕਿ ਕੀ ਕਰਾਂ? ਹਾਏ ਪੁੱਤ, ਪੁੱਤ ਇੰਨੀਆਂ ਤਰੱਕੀਆਂ ਨਹੀਂ ਸੀ ਕਰਨੀਆਂ।
ਜੰਮੂ ਕਸ਼ਮੀਰ ਦੇ ਵਿੱਚ 2 ਦਿਨ ਪਹਿਲਾਂ ਸ਼ਹੀਦ ਹੋਏ ਪੰਜਾਬ ਦੇ ਪੁੱਤ ਅਗਨੀਵੀਰ Akashdeep Singh ਦੀ ਮਾਪਿਆਂ ਨੂੰ ਆਖਰੀ ਵਾਰ ਮਿਲਣ ਦੀ ਇਹ ਵੀਡੀਓ ਸਾਹਮਣੇ ਆਈ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁੱਤ ਨੂੰ ਵੇਖ ਕੇ ਮਾਂ ਭੱਜੀ ਭੱਜੀ ਬੱਸ ਦੇ ਕੋਲ ਜਾਂਦੀ ਹੈ। ਆਕਾਸ਼ ਬੱਸ 'ਚੋਂ ਉਤਰ ਕੇ ਮਾਂ ਨੂੰ ਜੱਫੀ ਪਾਉਂਦਾ ਹੈ, ਪਿਓ ਦੇ ਗਲਵੱਕੜੀ ਪਾਉਂਦਾ ਹੈ। ਮਾਂ ਪੁੱਤ ਦਾ ਵਾਰ-ਵਾਰ ਮੂੰਹ ਚੁੰਮ ਰਹੀ ਹੈ, ਦੋਸਤ ਮਿਲ ਰਹੇ ਨੇ, ਸਭ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਪਰ ਇਹਨਾਂ ਮਾਪਿਆਂ ਨੂੰ ਨਹੀਂ ਸੀ ਪਤਾ ਕਿ ਇਹ ਸਭ ਆਖਰੀ ਵਾਰ ਹੈ। ਮਾਪਿਆਂ ਨੂੰ ਸਲੂਟ ਕਰਦਾ ਹੋਇਆ ਅਕਾਸ਼ਦੀਪ ਸਿੰਘ ਬੱਸ 'ਚ ਸਵਾਰ ਹੁੰਦਾ ਹੈ ਤੇ ਡਿਊਟੀ ਲਈ ਨਿਕਲ ਜਾਂਦਾ ਹੈ। ਦੱਸ ਦਈਏ ਕਿ ਇਹ ਵੀਡੀਓ ਉਸ ਵੇਲੇ ਦੀ ਦੱਸੀ ਜਾ ਰਹੀ ਹੈ ਜਦੋਂ ਅਕਾਸ਼ਦੀਪ ਸਿੰਘ ਕਰਨਾਲ ਤੋਂ ਜੰਮੂ ਕਸ਼ਮੀਰ ਯੂਨਿਟ ਦੇ ਲਈ ਜਾ ਰਿਹਾ ਸੀ ਤੇ ਇਸੇ ਦਰਮਿਆਨ ਰਸਤੇ ਦੇ ਵਿੱਚ ਉਹ ਹਾਈਵੇ ਤੇ ਆਪਣੇ ਘਰਦਿਆਂ ਨਾਲ ਮਿਲਿਆ। ਜੰਮੂ ਕਸ਼ਮੀਰ ਡਿਊਟੀ ਤੇ ਜਾਣ ਤੋਂ ਪਹਿਲਾਂ ਅਕਾਸ਼ਦੀਪ ਸਿੰਘ ਨੇ ਆਪਣੇ ਪਰਿਵਾਰ ਨਾਲ ਜੋ ਮੁਲਾਕਾਤ ਕੀਤੀ, ਉਸ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਅਕਾਸ਼ਦੀਪ ਸਿੰਘ ਦਾ Faridkot ਵਿਖੇ ਉਸ ਦੇ ਜੱਦੀ ਪਿੰਡ ਕੋਠੇ ਚਹਿਲ 'ਚ ਸਰਕਾਰੀ ਸਨਮਾਨ ਨਾਲ ਸੰਸਕਾਰ ਕੀਤਾ ਗਿਆ। ਮਹਿਜ਼ 20.5 ਸਾਲ ਉਮਰ ਸੀ। ਕੰਬਦੇ ਹੱਥਾਂ ਦੇ ਨਾਲ ਭੈਣ ਨੇ ਭਰਾ ਦੇ ਸਿਹਰਾ ਸਜਾਇਆ, ਮਾਪਿਆਂ ਨੇ ਪੁੱਤ ਨੂੰ ਵਿਦਾ ਕੀਤਾ। ਪੁੱਤ ਦੀ ਆਖਰੀ ਵਾਰ ਆਵਾਜ਼ ਸੁਣਨ ਲਈ ਪਿਓ ਤੜਫਦਾ ਹੀ ਰਹਿ ਗਿਆ।
ਮੇਰਾ ਬਾਈ ਬਾਈ ਬੁਲਾ ਦੇ, ਤੇਰਾ ਵੀ ਪੁੱਤ ਆਉਣਾ ਹੈ, ਤੂੰ ਬੁਲਾ ਦੇਗਾ ਯਾਰ, ਐ ਕਾਹਤੋਂ ਕਰਦਾ? ਮੈਂ ਤਾਂ ਉਹਨੂੰ ਕਿਹਾ ਸੀਗਾ ਵਕੀਲ ਨੂੰ ਵੀ ਨਹੀਂ ਬੋਲਿਆ, ਤੂੰ ਬੁਲਾ ਦੇ। ਉਹ ਸਿੱਧਾ ਕੱਢ ਦੇ। ਮੇਰਾ ਬਾਈ ਬਣ ਕੇ,
ਕਹਦੇ ਇੱਕ ਵਾਰੀ ਬਾਈ ਆਵਾਜ਼ ਦੇ ਦੇ।
ਮੇਰਾ ਬਾਈ ਬਣ ਕੇ ਬੁਲਾ ਦੇ ਯਾਰ। ਤੈਨੂੰ ਕਿੰਨਾ ਤੇਰੇ ਕੋਲੇ ਜਾਂਦਾ ਹੁੰਦਾ ਸੀ ਹਨਾ,
ਦੇਸ਼ ਲਈ ਆਪਣੀ ਜਾਨ ਕੁਰਬਾਨ ਕਰਨ ਵਾਲੇ ਆਕਾਸ਼ਦੀਪ ਸਿੰਘ ਤੇ ਪਰਿਵਾਰ ਤੇ ਪੂਰੇ ਪੰਜਾਬ ਨੂੰ ਹਮੇਸ਼ਾ ਮਾਣ ਰਹੇਗਾ। Bureau report, PTC news.